ਅੱਜ ਕੱਲ੍ਹ ਤੁਸੀਂ ਇੱਕ ਸ਼ਿਕਾਇਤ ਬਹੁਤ ਵੇਖੀ ਹੋਊਗੀ ਕਿ ਜਿਹੜੇ ਬੱਚੇ ਆ, ਉਹ ਵਿਆਹ ਤੋਂ ਬਾਅਦ ਬਹੁਤ ਜਲਦੀ ਹੱਥ ਖੜ੍ਹੇ ਕਰ ਜਾਂਦੇ ਆ। ਕਹਿੰਦੇ ਆ ਕਿ ਸਾਡੇ ਪੱਲੇ ਕੁਛ ਨਹੀਂ ਰਹਿ ਗਿਆ, ਜਾਂ ਉਹਨਾਂ ਨੂੰ ਬੱਚਾ ਲੈਣ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਆ। ਇਹ ਸਭ ਕਾਰਨ ਕੀ ਨੇ? ਜਾਂ ਤੇ ਉਹਨਾਂ ਹੱਥ ਰੱਸੀ ਬਹੁਤ ਜ਼ਿਆਦਾ ਕੀਤੀ ਆ, ਜਾਂ ਗਲਤ ਸੰਗਤ ਵਿੱਚ ਪੈ ਕੇ ਗਲਤ ਕੰਮ ਬਹੁਤ ਕੀਤੇ ਆ। ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਪ੍ਰਿੰਸ। ਤਰਨਤਾਰਨ ਜ਼ਿਲ੍ਹਾ, ਪੱਟੀ ਸ਼ਹਿਰ ਦੇ ਲਾਗੇ ਪਿੰਡ ਮਾਡਲ ਬੋਪਾਰਾਏ ਅੱਡੇ ਤੇ ਆਪਣੀ ਸ਼ਾਪ ਹੈ, ਆਪਣਾ ਕਲੀਨਿਕ ਹੈ। ਜਿਨ੍ਹਾਂ ਮੁੰਡਿਆਂ ਨੇ ਆਪਣਾ ਹੱਥ ਰੱਸੀ ਕਰ ਕਰਕੇ, ਮੁੱਠ ਨੂੰ ਜ਼ਿਆਦਾ ਘੁਮਾ ਘੁਮਾ ਕੇ ਬੇੜਾ ਗਰਕ ਕਰ ਲਿਆ ਹੈ, ਉਹਨਾਂ ਵਾਸਤੇ ਬਹੁਤ ਵਧੀਆ ਨੁਸਖਾ ਲੈ ਕੇ ਆਇਆ ਵਾਂ, ਜਿਹਦਾ ਇਸਤੇਮਾਲ ਕਰਨ ਦੇ ਨਾਲ ਤੁਹਾਨੂੰ ਜੋ ਇਹ ਵੀਕਨੈਸ ਹੈ, ਕਮਜ਼ੋਰੀ ਹੈ, ਬੱਚਾ ਨਹੀਂ ਹੋ ਰਿਹਾ, ਸ਼ੁਕਰਾਣੂਆਂ ਦੀ ਕਮੀ ਹੈ, ਇਹ ਹਰ ਚੀਜ਼ ਬਿਲਕੁਲ ਠੀਕ ਹੋ ਜਾਏਗੀ। ਕਿਉਂਕਿ ਇਹ ਚੀਜ਼ਾਂ ਦੇ ਕਰਕੇ ਘਰ ਬਰਬਾਦ ਹੋ ਜਾਂਦੇ ਨੇ, ਘਰ ਜਿਹੜੇ ਬਿਲਕੁਲ ਖਤਮ ਹੋ ਜਾਂਦੇ ਨੇ। ਨੁਸਖਾ ਬਣਾਉਣਾ ਕਿਵੇਂ ਆ, ਵਰਤਣਾ ਕਿਵੇਂ ਆ, ਇਸਤੇਮਾਲ ਕਿਵੇਂ ਕਰਨਾ ਹੈ, ਇਹ ਵੇਖਣ ਵਾਸਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖਿਓ। ਇਹਦੇ ਵਿੱਚ ਪੈਣਾ ਕੀ ਕੀ ਹੈ? ਲਾਜਵੰਤੀ, ਭਖੜਾ, ਕੌਂਚ ਬੀਜ, ਸ਼ਤਾਵਰ, ਸਫੇਦ ਮੁਸਲੀ, ਅਸ਼ਵਗੰਧਾ 30-30 ਗ੍ਰਾਮ, ਧਾਗੇ ਵਾਲੀ ਮਿਸ਼ਰੀ 200 ਗ੍ਰਾਮ। ਪੀਸ ਕੇ ਮਿਕਸ ਕਰਕੇ ਸਾਰੇ ਚੀਜ਼ਾਂ ਨੂੰ ਪਾਊਡਰ ਬਣਾ ਲਓ। ਇਹ 'ਚ ਪਾ ਲਓ 5 ਗ੍ਰਾਮ ਪ੍ਰਵਾਲ ਪਿਸ਼ਟੀ, 5 ਗ੍ਰਾਮ ਮੋਤੀ ਪਿਸ਼ਟੀ ਤੇ 5 ਗ੍ਰਾਮ ਲੋਹ ਭਸਮ। ਇਹਦਾ ਪਾਊਡਰ ਤਿਆਰ ਕਰਕੇ ਇਹਦਾ ਅੱਧਾ ਚਮਚਾ ਸਵੇਰੇ, ਅੱਧਾ ਸ਼ਾਮ ਨੂੰ ਖਾਓ। ਦੁੱਧ ਨਾਲ ਖਾਓ ਇਹਨੂੰ। ਲਗਾਤਾਰ ਖਾਣ ਦੇ ਨਾਲ ਤੁਹਾਡੇ ਅੰਦਰ ਜੋ ਵੀਕਨੈਸ ਹੈ, ਕਮਜ਼ੋਰੀ ਹੈ, ਜੋ ਥਕਾਵਟ ਹੈ, ਉਹ ਬਿਲਕੁਲ ਠੀਕ ਹੋਣਾ ਸ਼ੁਰੂ ਹੋ ਜਾਊਗੀ। ਤੁਹਾਨੂੰ ਜੋ ਵੀ ਸਮੱਸਿਆ ਹੈ, ਜੋ ਵੀ ਕਮੀ ਹੈ, ਉਹ ਹੌਲੀ ਹੌਲੀ ਬਿਲਕੁਲ ਠੀਕ ਹੋਣਾ ਸ਼ੁਰੂ ਹੋ ਜਾਊਗੀ। ਨੁਸਖਾ ਵਰਤ ਕੇ ਵੇਖੋ, ਬਹੁਤ ਵਧੀਆ ਨੁਸਖਾ ਵਾ। ਇਹ ਸਾਨੂੰ ਮਿਲਣਾ ਹੈ ਤਾਂ ਹਰ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਪਿੰਡ ਬੋਪਾਰਾਏ ਮਾਡਲ, ਤਰਨਤਾਰਨ ਜ਼ਿਲ੍ਹਾ, ਪੱਟੀ ਸ਼ਹਿਰ ਲਾਗੇ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਚਾਹੀਦੀ, ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਦਾ ਬਟਨ ਦਬਾ ਦਿਓ ਮੇਰੀਆਂ ਹੋਰ ਨਵੀਆਂ ਵੀਡੀਓ ਵੇਖਣ ਵਾਸਤੇ। ਧੰਨਵਾਦ ਦੋਸਤੋ।